20 ਕੁ ਦਿਨ ਹੋ ਗਏ, ਸਾਡੇ ਘਰ ਦੇ ਕਹਿੰਦੇ, ਕਾਕਾ ਗੱਲ ਸੁਣ, ਤੇਰੀ ਫਰੀਦਕੋਟ ਵਾਲੀ ਭੂਆ ਮਰ ਕੇ ਬਚੀ ਐ, ਉਹਦਾ ਪਤਾ ਲੈ ਆ। ਮੈਂ ਕਿਹਾ ਵੀ ਮੈਂ ਪਤਾ ਲੈਣ ਤਾਂ ਨਹੀਂ ਜਾ ਸਕਦਾ, ਟਾਈਮ ਹੈ ਨਹੀਂ। ਕਹਿੰਦੇ ਹੋਰ ਨਹੀਂ ਤਾਂ ਘੱਟੋ ਘੱਟ ਟੈਲੀਫੋਨ ਕਰਕੇ ਹੀ ਪਤਾ ਕਰ ਲਾ। ਮੈਂ ਕਿਹਾ ਟੈਲੀਫੋਨ ਨੇ ਕਿਹੜਾ ਮਿਲਣਾ ਹੈ, ਆਪਾਂ ਘਰਦਿਆਂ ਦਾ ਉਲਾਂਭਾ ਲਾ ਦਿੰਦੇ ਆ। ਹੁਣ ਗੱਲ ਸੁਣੋ ਵੀ ਮਿਲਾਇਆ ਫਰੀਦਕੋਟ ਹੈ ਤੇ ਮਿਲਦਾ ਕਿੱਥੇ ਹੈ। ਮੈਂ ਡਾਇਲ ਕਰਿਆ ਪਹਿਲੇ ਵਾਰੀ, ਟਰਨ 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 ਟਰਨ। ਮੈਂ ਕਿਹਾ ਯਾਰ ਟੈਲੀਫੋਨ ਵਾਲਿਆਂ ਨੂੰ ਐਵੇਂ ਨਿੰਦੀ ਜਾਂਦੇ ਆ, ਇਹਦਾ ਮਹਿਕਮਾ ਬਹੁਤ ਤਰੱਕੀ ਕਰ ਗਿਆ, ਨਾਲ ਦੀ ਨਾਲ ਹੀ ਮਿਲ ਗਿਆ। ਮੈਂ ਕਿਹਾ ਵੀ ਆਪਾਂ ਬਾਹਲੇ ਪੈਸੇ ਨਹੀਂ ਖਰਚਣੇ, 2-3 ਕੁ ਮਿੰਟਾਂ 'ਚ ਹੀ ਸਾਰੀ ਗੱਲ ਕਰ ਲੈਣੀ ਹੈ। ਜਦੋਂ ਅਗਲੇ ਪਾਸਿਓਂ ਹੈਲੋ ਹੋਈ, ਮੈਂ ਨਾਲ ਦੀ ਨਾਲ ਹੀ ਮੈਂ ਕਿਹਾ ਹੈਲੋ, ਹਾਂ ਫੁੱਫੜ ਜੀ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਹੈ, ਭੂਆ ਜੀ ਤਕੜੇ ਹੈ, ਹੋਰ ਮੱਝਾਂ ਕਿਵੇਂ ਹੈ, ਖੇਤੀਬਾੜੀ ਕਿਵੇਂ ਹੈ, ਪੋਲਟਰੀ ਫਾਰਮ ਕਿਵੇਂ ਹੈ? ਕਹਿੰਦੇ ਹੈਲੋ। ਮੈਂ ਆਖਿਆ ਯਾਰ ਇਹ ਤਾਂ ਕਿਤੇ ਹੋਰ ਲੱਗਦਾ ਹੈ। ਮੈਂ ਕਿਹਾ ਨਹੀਂ, ਕਈ ਵਾਰੀ ਮਜ਼ਾਕ ਕਰ ਦਿੰਦੇ ਆ। ਮੈਂ ਕਿਹਾ ਜੀ ਮੈਂ ਫੋਨ ਮਿਲਾਇਆ ਫਰੀਦਕੋਟ, ਮੇਰੀ ਭੂਆ ਨੂੰ, ਜਿਨ੍ਹਾਂ ਦੇ ਪੋਲਟਰੀ ਫਾਰਮ ਹੈ, ਜਿਨ੍ਹਾਂ ਦੇ ਕੁੱਕੜ ਹੈ। ਕਹਿੰਦੇ ਨਾ ਇੱਥੇ ਕੋਈ ਪੋਲਟਰੀ ਫਾਰਮ ਹੈ, ਨਾ ਫਰੀਦਕੋਟੋਂ ਬੋਲਦੇ ਆ, ਨਾ ਇੱਥੇ ਕੋਈ ਕੁੱਕੜ ਹੈ, ਅਸੀਂ ਤਾਂ ਸਿੰਘੋ ਚੌਂਕੀ ਚੋਂ ਬੋਲਦੇ ਆ, ਇੱਥੇ ਸਾਰੇ ਹੀ ਫੁੱਫੜ ਹੈ। ਕਦੇ ਕੁਦਰਤੀ ਥਾਣੇ 'ਚ ਮਿਲ ਗਿਆ। ਸੋ ਬਹੁਤ ਸਾਰੀ ਦੁਨੀਆ ਨੇ ਤਰੱਕੀ ਕਰੀ ਹੈ ਦੋਸਤੋ। ਇੱਕ ਗੱਲ ਜ਼ਰੂਰ ਹੈ, ਮੈਂ ਨਾ ਤਰੱਕੀ ਕਰ ਲੇ, ਪਰ ਕਈ ਵਾਰੀ ਤਰੱਕੀ ਆਪਣੇ ਉਲਟ ਪਾਸੇ ਵੀ ਜਾਂਦੀ ਹੈ। ਪਹਿਲਾਂ ਟੈਲੀਫੋਨ ਸੀ, ਟੈਲੀਫੋਨ ਤੋਂ ਬਾਅਦ ਮੋਬਾਈਲ ਆਏ, ਕਿੱਡਾ ਸੁੱਖ ਹੋ ਗਿਆ ਯਾਰ, ਜਿੱਥੇ ਮਰਜ਼ੀ ਬੰਦਾ ਰਾਹ ਖਹਿੜੇ, ਮੋਟਰ ਤੇ, ਖੇਤ, ਪਿੰਡ ਦੀ ਫਿਰਨੀ ਤੋਂ ਘਰੇ ਸੁਨੇਹਾ ਦੇਣਾ, ਭੜਕ ਦੇਣੇ ਸੁਨੇਹਾ ਦੇ ਦਿਓ। ਉਦੋਂ ਬਾਅਦ ਹੋਰ ਤਰੱਕੀ ਹੋਈ ਆ, ਜਿਹੜੇ ਮੁੰਡਿਆਂ ਕੋਲੇ ਹੈਗੇ ਇਹਨਾਂ ਨੂੰ ਪਤਾ ਹੈ, ਇਹੋ ਜਿਹੀਆਂ ਫਿਲਮਾਂ ਆ ਗਈਆਂ, ਇਹੋ ਜਿਹੇ ਮੋਬਾਈਲ ਆ ਗਏ ਵੀ ਜਿਨ੍ਹਾਂ 'ਚ ਫੋਟੋ ਵੀ ਖਿੱਚੀਦੀ ਹੈ, ਮੂਵੀ ਵੀ ਬਣਦੀ ਹੈ, ਫਿਲਮਾਂ ਵੀ ਚੱਲਦੀਆਂ। ਤੇ ਹੁਣ ਤੁਹਾਨੂੰ ਪਤਾ ਹੈ ਫਿਲਮਾਂ ਵੀ ਚੱਲਦੀਆਂ। ਹਾਂ ਲਓ ਦੋਸਤੋ, ਗੱਲ ਇਹ ਵੀ ਮੈਨੂੰ ਇੱਕ ਇਹੋ ਜਿਹਾ ਮੋਬਾਈਲ ਬਾਈ ਜੀ ਨੇ ਲੈ ਕੇ ਦਿੱਤਾ, ਇਹੋ ਜਿਹਾ ਮੋਬਾਈਲ ਲੈ ਕੇ ਦਿੱਤਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ, ਮੋਬਾਈਲ ਲੈ ਕੇ ਹਲੇ ਜੇਬ 'ਚ ਹੀ ਪਾਇਆ, ਮੈਨੂੰ ਕਹਿੰਦਾ ਹੁਣ ਤੇਰੀ ਟਰਨ ਟਰਨ ਬੰਦ ਹੋ ਗਈ। ਮੈਂ ਕਿਹਾ ਕਿਵੇਂ? ਕਹਿੰਦੇ ਜਦੋਂ ਤੈਨੂੰ ਫੋਨ ਆਇਆ ਕਰੂ ਇਹਦੇ ਤੇ ਗੀਤ ਵੱਜਿਆ ਕਰੂ। ਮੈਂ ਕਿਹਾ ਵੀ ਆਹ ਤਾਂ ਨਜ਼ਾਰਾ ਆ ਗਿਆ। ਬਸ 3 ਕੁ ਦਿਨ ਹੋਏ, ਪਿੰਡੋਂ ਸੁਨੇਹਾ ਆ ਗਿਆ, ਕਹਿੰਦੇ ਵੀ ਤੇਰੀ ਤਾਈ ਮਰਨ ਵਾਲੀ ਪਈ ਆ, ਉੱਥੇ ਪਹੁੰਚ। ਮੈਂ ਜਦੋਂ ਪਿੰਡ ਗਿਆ, ਹਾਲੇ ਬੱਸ ਅੱਡੇ ਤੋਂ ਉੱਤਰ ਕੇ ਘਰ ਨੂੰ ਜਾਣ ਲੱਗਿਆ, ਇੱਕ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ, ਕਹਿੰਦਾ ਹਾਂ। ਮੈਂ ਕਿਹਾ ਤਾਈ? ਕਹਿੰਦਾ ਤਾਈ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ। ਮੈਂ ਕਿਹਾ ਕਿਵੇਂ? ਕਹਿੰਦਾ ਪੁਰਾਣਾ ਮਾਡਲ ਮਰੂਤੀ ਵਾਂਗੂ ਬੈਕ ਜਾ ਮਾਰੀ ਜਾਂਦੀ ਹੈ, ਚਮਚਾ ਪਾਣੀ ਦਾ ਪਾਉਂਦੇ ਆ, ਗਲਾਸ ਬਾਹਰ ਮਾਰਦੀ ਹੈ।
15 ਕੁ ਕਰਮਾਂ ਤੁਰਿਆ। ਹੁਣ ਸਾਡੇ ਘਰੋਂ ਬੁੜੀਆਂ ਮੇਰੀ ਤਾਈ ਦਾ ਪਤਾ ਲੈ ਕੇ ਤੁਰੀਆਂ ਆਉਣ ਤੇ ਮੈਨੂੰ ਸ਼ੱਕ ਪੈ ਗਿਆ ਵੀ ਜਿਹਦਾ ਪਤਾ ਬੁੜੀਆਂ ਲੈ ਆਉਣ, ਉਹ ਚਾਹੇ ਬੁੜੀ ਹੈ ਚਾਹੇ ਬੁੜਾ ਹੈ, ਉਹ ਬਚਦਾ ਨਹੀਂ। ਰਾਹ ਜਾਂਦੀਆਂ ਹੀ ਗੱਲਾਂ ਕਰੀ ਜਾਣਗੀਆਂ, ਨਾ ਕੁੜੇ, ਬਾਬਾ ਜੀ ਦੇ ਨੱਕ ਦੀ ਕਰੂੰਬਲ ਮੁੜੀ ਪਈ ਸੀ, ਬਾਬਾ ਜੀ ਨਹੀਂ ਬਚਦਾ। ਐਵੇਂ ਹੀ ਨਾ ਬਾਬੇ ਜੀ ਦਾ ਤਾਂ ਤਾਲੂਆ ਠੰਡਾ ਹੋਇਆ ਪਿਆ ਸੀ, ਭਲਾ ਪੁੱਛਣ ਵਾਲਾ ਵੀ ਤੂੰ ਤਾਲੂਏ 'ਚ ਆਮਲਾ ਝੱਸ ਕੇ ਆਈ ਹੈ? ਬੁੜੀਆਂ ਨੂੰ ਮੈਂ ਪੁੱਛਿਆ, ਮੈਂ ਕਿਹਾ, ਚਾਚੀ ਤਾਈ? ਕਹਿੰਦੀ, ਪੁੱਤ ਤੇਰੀ ਤਾਈ ਤਾਂ ਪੂਰੀ ਹੋ ਗਈ। ਮੈਂ ਕਿਹਾ, ਸ਼ੁਕਰ ਹੈ ਤਾਈ ਨੇ ਸਾਰੀ ਉਮਰ ਅੱਧੀ ਨਾਲ ਹੀ ਕੱਟ ਲਈ। ਕਹਿੰਦੇ ਵੀ ਪੂਰੀ ਹੋ ਗਈ। ਮੈਂ ਵੀ ਚੱਕਵੇਂ ਪੈਰੀਂ ਹੋ ਗਿਆ। ਮੇਰੇ ਜਾਂਦੇ ਨੂੰ ਸਾਡਾ ਐਡਾ ਚੰਦਰਾ ਟੱਬਰ ਨਵ੍ਹਾ ਧੁਆ ਕੇ ਤਾਈ ਲੰਮੀ ਪਾਈ ਪਈ। ਮੈਂ ਜਾ ਕੇ ਲਾਇਆ ਮਾੜਾ ਮੋਟਾ, ਮੇਰਾ ਤਾਇਆ ਕਹਿੰਦਾ, ਪੁੱਤ ਰੋਣ ਦਾ ਟਾਈਮ ਨਹੀਂ, ਦੂਰੋਂ ਰਿਸ਼ਤੇਦਾਰ ਆਏ ਆ, ਬੱਦਲ ਬੌਲੇ ਦੀ ਰੁੱਤ ਆ, ਇਹਨਾਂ ਨੇ ਮੁੜਨਾ ਵੀ ਹੈ, ਤੇਰੀ ਤਾਈ ਦਾ ਸੰਸਕਾਰ ਕਰਕੇ ਆਉਣਾ, ਚੱਕ ਕਾਨੀ ਲੱਗ। ਹਾਲੇ ਚੱਕਣ ਹੀ ਲੱਗੇ ਆ, ਕਿਸੇ ਦਾ ਫੋਨ ਆ ਗਿਆ, ਰਿੰਗਟੋਨ ਲੱਗੀ ਵੀ ਸੀ, ਚੱਕ ਲੋ, ਰੱਬ ਦਾ ਨਾਂ ਲੈ ਕੇ ਰੰਨ ਬੋਤਲ ਵਰਗੀ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹਦੇ ਨਾਲ ਹੀ ਫੱਟੇ ਚੱਕਣੇ, ਫੱਟੇ ਨਹੀਂ ਚੱਕਣੇ, ਆਪਾਂ ਪ੍ਰੋਗਰਾਮ ਲਾਉਣਾ ਹੈ। ਹਾਂ, ਮਿਹਰਬਾਨੀ। ਸੋ ਅਗਲੀ ਗੱਲ, ਅਗਲਾ ਗੀਤ ਤੁਹਾਡੀ ਨਜ਼ਰ ਫਿਰ ਲੈ ਕੇ ਹਾਜ਼ਰ ਨੇ ਬਾਈ ਕਰਤਾਰ ਨਵਲਾ ਜੀ ਔਰ